ਐਸੇ ਗੁਰ ਕੋ ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਆਪ ਮੁਕਤ ਮੋਹਿ, ਐਸੇ ਗੁਰ ਕੋ ਵਲ ਬਲ ਜਾਈਐ, ਐਸੇ ਗੁਰ ਕੋ ਵਲ ਬਲ ਜਾਈਐ, ਐਸੇ ਗੁਰ ਗੱਜ ਕੇ, ਐਸੇ ਗੁਰ ਕੋ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ
ਸਿੰਘ ਜੀ।
ਐਸੇ ਗੁਰ ਕੋ ਵਲ ਬਲ ਜਾਈਐ, ਐਸੇ ਗੁਰ ਕੋ ਵਲ ਬਲ ਜਾਈਐ, ਐਸੇ ਗੁਰ ਕੋ
ਬਲ ਬਲ ਜਾਈਐ,
ਐਸੇ ਗੁਰ ਕੋ
ਬਲ ਬਲ ਜਾਈਐ,
ਐਸੇ ਗੁਰ ਕੋ ਵਲ ਵਲ ਜਾਈਐ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਵਲ ਵਲ ਜਾਈਐ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ
ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ,
ਆਪ ਮੁਕਤ ਮੋਹਿ ਤਾਰੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਇੱਕ ਸਨਿਮਰ ਬੇਨਤੀ ਹੈ, ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਜਿਹੜੇ ਸੱਤ ਦਿਨ ਹੁਣ ਚੱਲਣੇ ਨੇ ਤੇਰਾਂ ਪੋਹ ਤੱਕ, ਤੁਹਾਨੂੰ ਬੇਨਤੀ ਹੈ ਆਪੋ ਆਪਣੇ ਘਰਾਂ ਵਿੱਚ ਇੱਕ ਇੱਕ ਜਪਜੀ ਸਾਹਿਬ ਉਹਨਾਂ ਸਾਹਿਬਜ਼ਾਦਿਆਂ ਨੂੰ, ਧੰਨ ਮਾਤਾ ਗੁਜਰ ਕੌਰ ਜੀ ਨੂੰ ਚੇਤੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਸਿੱਖੀ ਸਿਦਕ ਤੇ ਸਬਰ ਨਾਲ ਭਰੀ ਦਾਸਤਾਨ ਨੂੰ ਯਾਦ ਕਰਕੇ ਆਪਾਂ ਜ਼ਰੂਰ ਕਰਨਾ। ਆਪ ਵੀ ਕਰਿਓ, ਆਪਣੇ ਬੱਚਿਆਂ ਨੂੰ ਵੀ ਕਰਾਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਬਖਸ਼ਿਸ਼ ਕਰਨ। ਜਿਸ ਘਰ ਵਿੱਚ ਗੁਰੂ ਦੀ ਯਾਦ ਹੈ, ਉੱਥੇ ਗੁਰੂ ਨੇ ਆਪੇ ਹੀ ਬਖਸ਼ਿਸ਼ਾਂ ਕਰ ਦੇਣੀ। ਔਰ ਸਭ ਤੋਂ ਕੀਮਤੀ ਚੀਜ਼ ਗੁਰੂ, ਜਿਸ ਚੀਜ਼ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਆਰ ਕੀਤਾ ਹੈ, ਉਹ ਪਤਾ ਕੀ ਹੈ? ਸਿੱਖਾਂ ਨੂੰ ਪਾਤਸ਼ਾਹ ਨੇ ਕਿਹਾ, ਤੁਸੀਂ ਮੈਨੂੰ ਪੁੱਤਾਂ ਤੋਂ ਵੀ ਪਿਆਰੇ ਹੋ। ਇਹ ਕੱਲ੍ਹ ਆਪਾਂ ਵਿਚਾਰ ਕਰਾਂਗੇ।
ਤੁਸੀਂ ਮੈਨੂੰ ਪੁੱਤਾਂ ਤੋਂ ਵੀ ਪਿਆਰੇ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ, ਸਿੱਖਾਂ ਤੋਂ ਵੱਧ ਇੱਕ ਚੀਜ਼ ਨੂੰ ਹੋਰ ਪਿਆਰ ਕੀਤਾ। ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ, ਸਿੱਖਾਂ ਤੋਂ ਵੱਧ ਇੱਕ ਚੀਜ਼ ਨੂੰ ਹੋਰ ਪਿਆਰ ਕੀਤਾ। ਉਹ ਪਤਾ ਕੀ ਹੈ? ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਪਾਤਸ਼ਾਹ ਨੇ ਰਹਿਤ ਨੂੰ ਇੰਨਾ ਪਿਆਰ ਕੀਤਾ, ਰਹਿਤ ਵਿੱਚ ਸਭ ਤੋਂ ਸ੍ਰੇਸ਼ਟ ਕੇਸ ਜਿਹੜੇ ਅਰਦਾਸ ਵਿੱਚ ਮੰਗੇ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਤੇ ਦੂਜਾ ਕੇਸ ਦਾਨ। ਕੇਸਾਂ ਦੇ ਨਾਮ ਉੱਤੇ ਕੇਸਗੜ੍ਹ ਸਾਹਿਬ ਬਣਾਇਆ, ਕੇਸਾਂ ਤੇ ਪੈਰ ਨਾ ਰੱਖਿਆ ਜਾਵੇ। ਚਮਕੌਰ ਦੀ ਗੜ੍ਹੀ ਚੋਂ ਜੋੜਾ ਖੋਲ੍ਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ। ਔਰ ਮੈਂ ਉੱਥੇ ਪੰਜਾਬ 'ਚ ਕਹਿੰਦਾ ਹੁੰਦਾ, ਇੱਥੇ ਨਹੀਂ ਮੈਨੂੰ ਪਤਾ, ਨਵਾਂ ਕੰਮ ਚੱਲਿਆ, ਪਿੰਡਾਂ ਵਿੱਚ ਨਾ ਬਾਲ ਖਰੀਦਣ ਵਾਲੇ ਆਉਂਦੇ ਵੀ ਹਜ਼ਾਰ ਰੁਪਏ ਕਿੱਲੋ ਦੇ ਦਿਓ, ਬੀਬੀਆਂ ਉਹੀ ਇਕੱਠੇ ਕਰੀ ਜਾਂਦੀਆਂ। ਕਦੇ ਯਾਦ ਰੱਖੋ, ਇਹਨਾਂ ਕੇਸਾਂ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਵੱਡੀ ਕੁਰਬਾਨੀ ਕੀਤੀ। ਸਭ ਤੋਂ ਵੱਧ ਗੁਰੂ ਕੇਸਾਂ ਨੂੰ ਪਿਆਰ ਕਰਦਾ ਹੈ। ਜਿਹੜਾ ਸਿੱਖ ਆਪਣੇ ਕੇਸਾਂ ਨੂੰ ਪਿਆਰ ਕਰਨ ਲੱਗ ਜਾਏ, ਸਮਝੋ ਉਹਨੂੰ ਕੇਸਗੜ੍ਹ ਦਾ ਮਾਲਕ ਪਿਆਰ ਕਰਨ ਲੱਗ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਉਹਦੇ ਸਿਰ ਤੇ ਰਹਿੰਦਾ। ਸੋ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਇੱਕ ਇੱਕ ਜਪਜੀ ਸਾਹਿਬ ਦਾ ਪਾਠ ਇਹ ਸੱਤ ਦਿਨ ਲਗਾਤਾਰ ਸਾਰੇ ਬੱਚਿਆਂ ਨੂੰ ਵੀ ਕਰਾਉਣਾ, ਆਪ ਵੀ ਕਰਨਾ। ਜੇ ਤੁਹਾਡਾ ਨੇਮ ਬਣ ਜਾਏ, ਜਿੱਦਾਂ ਅਸੀਂ ਪੰਜਾਬ 'ਚ ਸ਼ੁਰੂ ਕੀਤਾ ਕਿ ਸ਼ਾਮਾਂ ਨੂੰ ਰਾਤੀ ਸੌਣ ਲੱਗਿਆਂ ਸਾਰਾ ਪਰਿਵਾਰ ਇਕੱਠਾ ਬਹਿੰਦਾ, ਵੀਹ ਮਿੰਟ ਬਹਿ ਕੇ ਸਾਰੇ ਜਣੇ ਜਪਜੀ ਸਾਹਿਬ ਕਰਕੇ ਫਿਰ ਪੜ੍ਹਦੇ ਨੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇੱਦਾਂ ਸਭ ਨੂੰ ਯਾਦ ਕਰਕੇ ਸੱਤ ਕੁ ਦਿਨ ਕਰ ਲਓ, ਇੰਨੇ ਚਾਰਜ ਹੋ ਜਾਓਗੇ ਨਾ ਤੁਸੀਂ, ਅਗਲੇ ਸਾਲ ਵੇਖਿਓ ਤੁਹਾਡੇ ਘਰ 'ਚ ਕਿੱਦਾਂ ਸਿੱਖੀ ਦੀਆਂ ਰੌਣਕਾਂ, ਚੜ੍ਹਦੀ ਕਲਾ ਹੋਏਗੀ। ਸਭ ਦਾ ਧੰਨਵਾਦ। ਕੱਲ੍ਹ ਫਿਰ ਸਮੇਂ ਸਿਰ ਦਰਸ਼ਨ ਦਿਓ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।